ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ ਦੋਸਤੋ, ਤੇ ਪਸ਼ੂ ਅੱਜ ਵੀ ਤੁਹਾਨੂੰ ਘੱਟੋ ਘੱਟ ਵਿਕਰੀ ਵਾਲੇ ਆ ਜਿਹੜੇ ਚਾਰ ਨਗ ਦਿਖਾਉਣੇ ਆ। ਦੋ ਵਹਿੜਾਂ ਨੇ, ਦੋ ਮੱਝਾਂ ਝੋਟੀਆਂ ਦਿਖਾ ਦਾਂਗੇ। ਪਸ਼ੂ ਆਲਮੋਸਟ ਜਿੰਨੇ ਵੀ ਦਿਖਾਵਾਂਗੇ ਦੋਸਤੋ ਸਾਰੇ ਸੂਏ ਸਵਾਏ ਆ। ਸੋ ਨਰਕ ਪਰਖ ਹਰ ਵਾਰ ਆਪਣੀ ਇੱਕੋ ਇੱਕ ਗੱਲ ਜਿਹੜੀ ਆ ਦੋਸਤੋ ਫਸਟਲੀ ਸਾਰੇ ਭੈਣ ਭਰਾਵਾਂ ਨਾਲ ਹੁੰਦੀ ਆ ਵੀ ਤਸੱਲੀ ਆ, ਤੁਸੀਂ ਪਸ਼ੂ ਸੂਏ ਸਵਾਏ ਦੀ ਦੋ ਟਾਈਮ ਕਰ ਲਓ, ਤਿੰਨ ਟਾਈਮ ਕਰ ਲਓ, ਉਹ ਤੁਹਾਡੀ ਜ਼ਿੰਮੇਵਾਰੀ ਆ, ਤੁਹਾਡਾ ਹੱਕ ਆ, ਠੀਕ ਆ ਜੀ। ਸੋ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਪਸ਼ੂ ਬਿਲਕੁਲ ਇਸੇ ਘਰੇ ਜਿਹੜਾ ਦੋਸਤੋ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ ਨਵੇਂ ਪੁਰਾਣੇ। ਸੋ ਡੇਲੀ ਰੂਟੀਨ ਦੇ ਵਿੱਚ ਪਸ਼ੂ ਜਿਹੜੇ ਆ ਦੋਸਤੋ ਤੁਹਾਨੂੰ ਨਵੇਂ ਮਿਲ ਜਾਂਦੇ ਆ, ਠੀਕ ਆ ਜੀ। ਸੋ ਬਾਕੀ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ, ਠੀਕ ਆ। ਸੋ ਅੱਜ ਦੋਸਤੋ ਪਸ਼ੂ ਜਿਹੜੇ ਇਹ ਸੀਗੇ ਚਾਰ ਪਸ਼ੂ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਆ, ਕੱਲੇ ਕੱਲੇ ਪਸ਼ੂ ਦੀ ਕੱਲੇ ਕੱਲੇ ਨਗ ਦੀ ਜਿਹੜੀ ਆ ਡਿਟੇਲ ਆਪਾਂ ਬਾਈ ਹਰਵੇਲ ਦੇ ਨਾਲ ਪੂਰੀ ਗੱਲਬਾਤ ਕਰ ਲਾਂਗੇ। ਸੋ ਉਹਨਾਂ ਤੋਂ ਲੈ ਕੇ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ, ਠੀਕ ਹੈ ਜੀ। ਸੋ ਦੋ ਵਹਿੜਾਂ ਨੇ ਤੇ ਇੱਕ ਡੱਬੀ ਵਹਿੜ ਆ, ਕਾਫੀ ਸੋਹਣੀ ਆ, ਚੰਗੀ ਸ਼ੌਕੀਨ ਆ। ਸੋ ਅੱਜ ਦੋਸਤੋ 15 ਨਵੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਆ। ਟਾਈਮ ਕੋਈ ਮਾਰਨਿੰਗ ਦੇ ਦੋਸਤੋ 11:30 12 ਕੁ ਵਜੇ ਦਾ ਜਿਹੜਾ ਸਮਾਂ ਹੈਗਾ। ਆਓ ਲੈਣੀ ਆ ਜਾਣਕਾਰੀ। ਸਭ ਤੋਂ ਪਹਿਲਾਂ ਬਾਈ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਚੈਨਲ ਨੂੰ ਪਿਆਰ ਦੇ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਠੀਕ ਠਾਕ ਜੀ, ਠੀਕ ਠਾਕ ਬਾਈ।
ਵਧੀਆ ਵਧੀਆ, ਚੜ੍ਹਦੀ ਕਲਾ।
ਅੱਛਾ ਹਰਵੇਲ ਵੀਰੇ, ਪਸ਼ੂ ਅੱਜ ਜਿੱਦਾਂ ਆਪਾਂ ਭੈਣ ਭਰਾਵਾਂ ਨੂੰ ਦੱਸਤਾ ਵੀ ਚਾਰ ਆਪਣੇ ਕੋਲ ਨਗ ਨੇ ਅੱਜ।
ਸੰਧੂ ਸਾਹਿਬ ਚਾਰੇ ਨਗ ਨੇ, ਦੋ ਮੱਝਾਂ ਨੇ, ਦੋ ਗਾਵਾਂ ਨੇ ਤੇ ਚਾਰੇ ਸੂਏ ਸਵਾਏ ਨੇ, ਤਾਂ ਓਵਰਹਾਲ ਚਾਰੇ ਹੀ ਚੰਗੇ ਨੇ।
ਹਾਂਜੀ। ਆ ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇੱਕ ਜਰਸੀ ਵੈੜ ਦਿਖਾ ਦਾਂਗੇ, ਸੈਕਿੰਡ ਨੰਬਰ ਤੇ ਆ। ਪਹਿਲਾਂ ਇੱਕ ਡੱਬੀ ਵੈੜ HF breed ਦੇ ਵਿੱਚ, ਸੋ ਇਹਦੇ ਤੋਂ ਆਪਾਂ ਸਟਾਰਟ ਕਰ ਲਾਂਗੇ, ਠੀਕ ਹੈ ਜੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ। ਬਾਈ ਹਰਵੇਲ, ਪਹਿਲੇ ਨੰਬਰ ਤੇ ਆਪਣੇ ਕੋਲ ਇਹ HF breed ਆ ਗਈ ਹੈ ਜੀ।
ਸੰਧੂ ਸਾਹਿਬ HF breed ਦੇ ਵਿੱਚ ਪਿਓਰਟੀ ਦੇ ਵਿੱਚ ਆ, ਵੱਛੀ ਚੰਗੀ ਆ।
ਹਾਂਜੀ।
ਤਾਂ ਇੱਕ ਇਹਦੇ ਆ ਕਿ ਪਹਿਲਾ ਸੂਆ ਹੀ ਸੂਈ ਆ, ਮੂੰਹੋਂ ਚੌਗੀ ਆ ਤੇ ਥੋੜੇ ਪੱਕ ਕੇ ਸੂਈ ਆ, ਤਾਂ ਸੂਆ ਪਹਿਲਾਂ ਹੀ ਆ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਇਹ ਕੱਲ ਰਾਤੀ ਸੂਈ ਸੀ,
ਠੀਕ ਹੈ। ਲਓ ਜੀ, ਸੂਆ ਦੋਸਤੋ ਪਹਿਲਾ ਸੂਈ ਹੈ, ਮੂੰਹੋਂ ਚਾਰ ਦੰਦ ਆ, ਮਗਰ ਵੀ ਵੱਛੀ ਇਹਦੇ।
ਮਗਰ ਵੱਛੀ ਆ ਗਈ ਆ ਜੀ।
ਠੀਕ ਆ, ਮਗਰ ਵੀ ਵੱਛੀ ਹੈ, ਕੱਲ ਦੀ ਸੂਈ ਹੈ, ਠੀਕ ਹੈ ਜੀ, ਕੱਲ ਦੀ ਸੂਈ ਆ।
ਬਾਕੀ
ਤੇ ਹਾਈਟ, ਕੱਦ, ਵੇਲ ਸੋਹਣੀ ਹੈਗੀ, ਠੀਕ ਆ।
ਬਹੁਤ ਜ਼ਿਆਦਾ ਆ।
ਹਾਈਟ ਵੀ ਸੋਹਣੀ ਆ, ਕੱਦ ਕਾਠ ਉੱਚਾ, ਠੀਕ ਆ। ਸੋ ਅਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ ਤੇ ਤਾਜ਼ੀ ਸੂਈ ਆ, ਮਗਰ ਵੀ ਵੱਛੀ ਆ। ਸੋ ਬੱਚਾ ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦਾਂਗੇ ਬਾਅਦ ਵਿੱਚ ਆਪਾਂ। ਆਹ ਦੇਖੋ ਜੀ।
ਬਾਕੀ ਸੰਧੂ ਸਾਹਿਬ ਸੂਹ ਦੇ ਵਿੱਚ ਆ ਵੱਛੀ ਬਿਲਕੁਲ।
ਹਾਂਜੀ।
ਜੇ ਆਪਾਂ ਗੱਲ ਕਰੀਏ ਇਹਦੇ ਪੱਧਰ ਦੀ, ਪਿੱਠ ਪੁੜੇ ਦੀ, ਤਾਂ ਬਹੁਤ ਚੰਗੀ ਆ, ਲੰਬਾਈ ਵੀ ਬਹੁਤ ਜ਼ਿਆਦਾ ਵੱਛੀ ਦੀ।
ਆਹ ਲਓ ਜੀ।
ਬਸ ਇਹੀ ਆ ਕਿ ਜੇ ਇਹੀ ਵੱਛੀ ਫਾਰਮ ਦੇ ਵਿੱਚ ਹੋਵੇ ਤਾਂ ਇਹਦੀ ਦੂਣੀ ਦਿੱਖ ਹੋਵੇ।
ਹਾਂਜੀ।
ਤਾਂ ਵੱਛੀ ਸੰਧੂ ਸਾਹਿਬ ਜਿੰਨੀ ਵੀ ਆਪਾਂ ਇਹਦੀ ਤਾਰੀਫ ਕਰੀਏ, ਇਹਦੇ ਲੇਵੇ ਦੀ ਗੱਲ ਕਰ ਲਈਏ, ਇਹਦੇ ਪੱਧਰ ਦੀ ਗੱਲ ਕਰ ਲਈਏ, ਇਹਦੇ ਪਿੱਠ ਪੁੜੇ ਦੀ ਗੱਲ ਕਰ ਲਈਏ, ਤਾਂ ਇੱਕ ਨੰਬਰ 'ਚ ਵੱਛੀ ਪਾਸ ਆ।
ਹਾਂਜੀ। ਹਾਂਜੀ, ਬਿਲਕੁਲ ਜੀ।
ਲਓ ਜੀ। ਸੋ ਦੋਸਤੋ, ਜਿੱਦਾਂ ਕਿ ਬਿਲਕੁਲ ਤਾਜ਼ੀ ਸੂਈ ਆ, ਠੀਕ ਆ ਜੀ, ਨਾਰਮਲ ਬਿਲਕੁਲ ਧੁੰਨ ਵਾਲੀ ਸਾਈਡ ਥੋੜੀ ਜਿਹੀ ਭਲ ਭੁਲ ਤੁਹਾਨੂੰ ਨਜ਼ਰ ਆਊਗੀ। ਬਾਕੀ ਥਣ ਤੁਹਾਨੂੰ ਬਹੁਤ ਸੋਹਣਾ, ਠੀਕ ਆ। ਥਣ ਪੂਰਾ ਹੱਥੀ ਚਵਾਈ ਵਾਲਾ ਲੱਗਾ, ਚਾਰੇ ਥਣ ਸਪੇਸ ਵਿੱਥੀ ਵਿਰਲ।
ਬਹੁਤ ਵਧੀਆ ਸੰਧੂ ਸਾਹਿਬ, ਮੁੱਠੀ ਚਵਾਈ ਲੱਗੀ ਆ, ਫਿਰ ਸੀਲ ਠੰਡੀ ਆ,
ਆ ਲਓ ਜੀ, ਆ ਦੇਖੋ,
ਬਹੁਤ ਵਧੀਆ।
ਆ ਦੇਖੋ, ਠੀਕ ਆ। ਸੋ ਆ ਕਰੋ ਚਾਰੇ ਥਣ ਚੈੱਕ ਹਾਲ।
ਚਵਾਈ ਵੱਲੋਂ ਨਹੀਂ ਕੋਈ ਵੀ ਕਮੀ। ਆ ਦੇਖੋ, ਜਿੰਨੀ ਭਲ ਚੁੱਕੂਗੀ ਸੰਧੂ ਸਾਹਿਬ ਵੱਛੀ ਓਨੀ ਖੁੱਲੂਗੀ।
ਸੋ ਕਾਫੀ ਸੋਹਣੀ ਵੈੜ ਆ ਦੋਸਤੋ, ਠੀਕ ਆ। ਨਾਲੇ ਪਹਿਲਣ ਸੂਈ ਆ, ਵੀਰ ਨੇ ਪਹਿਲਾਂ ਦੱਸਤਾ, ਥੋੜਾ ਜਿਹਾ ਪੁੱਜ ਕੇ ਬਣੀ ਆ ਦੋਸਤੋ। ਕਈ ਵਾਰਾਂ ਪਸ਼ੂ ਥੋੜਾ ਪੁੱਜ ਕੇ ਬਣਦਾ, ਪੁੱਜ ਕੇ ਸੂੰਦਾ, ਠੀਕ ਆ। ਤੇ ਵੱਛੀ ਵੈੜ ਚੰਗੀ ਆ, ਓਵਰਆਲ ਜਿੰਨੀ ਆ ਸਾਰੀ ਚੰਗੀ ਆ। ਨਖੇੜ ਨਖੂੜ ਕਾਫੀ ਸੋਹਣਾ ਥਣਾ ਦਾ, ਬੌਲੇ ਤੇ ਹੁਣ ਚੱਲਣ ਡਈ ਆ, ਠੀਕ ਆ।
ਬਾਕੀ ਸੰਧੂ ਸਾਹਿਬ ਖੁੱਲੂਗੀ ਹਜੇ ਵੱਛੀ, ਅਜੇ ਜਾ ਕੇ ਇਹਨੇ 20 ਦਿਨਾਂ ਨੂੰ ਦੱਸਣਾ ਕਿ ਇਹ ਕੀ ਚੀਜ਼ ਆ ਹੈਗੀ ਆ।
ਹਾਂਜੀ, ਮੈਂ ਹੈਗੀ ਆ।
ਬਿਲਕੁਲ ਜੀ।
ਤੇ ਮਗਰ ਵੀ ਇਹਦੇ ਵੱਛੀ ਆ।
ਮਗਰ ਵੱਛੀ ਆ ਗਈ ਜੀ ਸਾਹੀਵਾਲ ਦੀ। ਕਿਤੇ ਨਾ ਕਿਤੇ ਕਈ ਵਾਰ ਕੀ ਹੁੰਦਾ ਸੰਧੂ ਸਾਹਿਬ, ਇਹ ਡਾਕਟਰਾਂ ਦਾ ਵੀ ਤਜਰਬਾ ਹੁੰਦਾ, ਕਈ ਵਾਰ HF ਤੋਂ ਆਪਾਂ HF ਸੀਮਨ ਰੱਖਦੇ ਰਹਿੰਦੇ, ਪਸ਼ੂ ਨਹੀਂ ਟਿਕਦਾ, ਨਹੀਂ ਰਹਿੰਦਾ।
ਲਓ ਜੀ, ਮਗਰ ਵੀ ਵੱਛੀ। ਬਿਲਕੁਲ।
ਫਿਰ ਕਿਤੇ ਜੇ HF ਪਸ਼ੂ ਨਹੀਂ ਰਹਿੰਦਾ, ਹੋਲਸਟਨ ਗਾਵਾਂ ਜਿਹੜੀਆਂ ਨਹੀਂ ਰਹਿੰਦੀਆਂ, ਤਾਂ ਕਿਤੇ ਨਾ ਕਿਤੇ ਇਹਨਾਂ ਦੀ ਜਿਹੜੀ ਆ ਸੈਮੀਨੇਸ਼ਨ ਆ, ਇਹਨਾਂ ਦਾ ਜਿਹੜਾ ਸੀਮਨ ਆਪਾਂ ਉਹ ਆਪਾਂ ਦੂਜੇ ਜਿਵੇਂ ਸਾਹੀਵਾਲ ਦਾ ਜਾਂ ਜਰਸੀ ਦਾ ਰੱਖੋ ਤਾਂ ਜਿਹੜਾ ਗੱਭਣ ਰਹਿ ਜਾਂਦੀਆਂ ਨੇ।
ਹਾਂ ਹਾਂ, ਕੋਈ ਜਰਸੀ ਕ੍ਰੋਸ, ਕੋਈ ਸਾਹੀਵਾਲ ਕ੍ਰੋਸ। ਹਾਂ ਹਾਂਜੀ, ਬਿਲਕੁਲ ਜੀ ਬਿਲਕੁਲ। ਇਹ ਵੀ ਵੱਡੀ ਉਹਨਾਂ ਦੀ ਤਜਰਬੇ ਵਾਲੀ ਗੱਲ ਰਹਿੰਦੀ ਹੈ।
ਤਕਰੀਬਨ ਡਾਕਟਰਾਂ ਦੇ ਤਜਰਬੇ ਵਾਲੀ ਗੱਲ ਰਹਿੰਦੀ ਹੈ।
ਤੇ ਹਰਵੇਲ ਕਿੰਨਾ ਮੁੱਲ ਵੀਰੇ ਦਾ?
ਮੁੱਲ ਸੰਧੂ ਸਾਹਿਬ ਇਹਦਾ ਕਰਨ ਨੂੰ ਭਾਵੇਂ ਆ ਜੇ ਬਾਹਰ ਆਪਾਂ ਹੋਰ 10 ਦਿਨ ਸਾਂਭ ਕੇ ਵੇਚੀਏ ਤਾਂ ਭਾਵੇਂ 65,000 ਦੀ ਵੱਛੀ ਵੇਚਦੀ ਹੈ, ਪਰ ਸੰਧੂ ਸਾਹਿਬ ਇਸ ਟਾਈਮ ਆਪਾਂ ਜਿਹੜਾ 55,000 ਦਾ ਲੈ ਦੇ ਕਰਾਂਗੇ।
ਹਾਂਜੀ, 55,000 ਚ।
ਬਿਲਕੁਲ ਜੀ।
ਲਓ ਜੀ, 55,000 ਦੀ ਦੋਸਤੋ ਇਹ ਜਿਹੜੀ ਵੈੜ ਹੁੰਦੀ ਆ, ਠੀਕ ਆ ਜੀ। ਡਿਮਾਂਡ ਸਮਝ ਲਓ, ਲੈਣ ਦੇਣ ਸਮਝ ਲਓ, 55,000 ਆ। ਵਿੱਚੋਂ ਕੋਈ ਮਾਨਤਾਨ ਪਿਆਰ ਮੁਹੱਬਤ ਕੋਈ ਮੌਕੇ ਤੇ ਉਹ ਮਾਨਤਾਨ ਹੋ ਜਾਊਗਾ, ਠੀਕ ਆ। ਇਸ ਤੋਂ ਬਾਅਦ ਅੱਗੇ ਜਰਸੀ ਆ ਗਈ, ਇਹ ਵੀ ਖੋਲ ਲਈਏ।
ਇਹ ਸੰਧੂ ਸਾਹਿਬ ਜਰਸੀ ਆ, ਇਹ ਦੂਜੇ ਸੂਏ ਸੂਈ ਆ।
ਹਾਂਜੀ, ਲਿਓ ਜੀ, ਜਰਸੀ।
ਇਹ ਰਾਤ ਸੂਈ ਸੰਧੂ ਸਾਹਿਬ 12 ਵਜੇ, ਮਗਰ ਵੱਛਾ ਆ ਗਿਆ ਜੀ।
ਜਰਸੀ ਸੂਆ ਦੂਜਾ, ਮਗਰ ਵੱਛੀ ਹੈ, ਮਗਰ ਬੱਚਾ ਹੈ।
ਇਹ ਰਾਤ ਸੂਈ ਆ ਜੀ।
ਲਓ ਜੀ, ਸੋ ਬੱਚੇ ਤੇ ਇੱਕ ਵਾਰੀ ਛੱਡ ਦਿਓ। ਆਹ ਲਓ ਜੀ, ਸੋ ਬੱਚਾ ਜਿਹੜਾ ਦੋਸਤੋ ਮਗਰ ਬਿਲਕੁਲ ਜਰਸੀ ਅੰਗ ਦੇ ਵਿੱਚ ਮਗਰ ਬੱਚਾ, ਮੇਲ ਕਾਫ, ਬੱਚੇ ਨੂੰ ਜਨਮ ਦਿੱਤਾ, ਬਿਲਕੁਲ ਮਗਰ ਬੱਚਾ, ਠੀਕ ਆ।
ਇੱਧਰ
ਸੋ ਦੂਜਾ ਸੂਆ, ਸੈਕੰਡ ਟਾਈਮਰ ਜਿਹੜੀ ਇਹ ਵੈੜ ਸੂਈ ਆ ਤੇ ਬਿਲਕੁਲ ਕੱਲ ਹੀ ਸੂਈ ਹੈ ਵੀ, ਠੀਕ ਆ। ਕੱਲ ਹੀ ਸੂਈ ਆ, 2 ਕੁ ਦਿਨ ਆਈਡੀਆ ਇੱਕ ਹੋ ਗਿਆ ਇਹਨੂੰ ਸੂਈ ਨੂੰ।
ਨਹੀਂ ਸੰਧੂ ਸਾਹਿਬ, ਰਾਤ 12 ਵਜੇ।
ਰਾਤ, ਅੱਜ ਰਾਤ, ਕੱਲ ਰਾਤ।
ਹਾਂ, ਜਿਹੜੀ ਰਾਤ ਆ ਨਿਕਲ ਗਈ 14 ਤੇ 15 ਦੀ ਰਾਤ ਦਰਮਿਆਨ, ਬਿਲਕੁਲ ਪ੍ਰੋਪਰ ਸਵੇਰੇ 4 ਵਜੇ ਜਿਹੜੀ ਜੇਰ ਪੈ ਗਈ ਸੀਗੀ।
ਅੱਛਾ, ਜੇਰ ਜੂਰ ਵੀ ਪ੍ਰੋਪਰ ਰਾਤ ਹੀ ਪੈ ਗਈ। ਠੀਕ ਹੈ ਜੀ, ਜੇਰ ਵੀ ਪ੍ਰੋਪਰਲੀ ਦੋਸਤੋ ਅੱਜ ਮਾਰਨਿੰਗ ਸਵੇਰ ਕੋਈ 4 ਵਜੇ ਮਾਰਨਿੰਗ ਜੇਰ ਪ੍ਰੋਪਰ ਪੈ ਗਈ ਹੈ, ਠੀਕ ਆ। ਸੋ ਬਿਲਕੁਲ ਤੋਰ ਕੇ ਤਸੱਲੀ ਨਾਲ ਆਪਾਂ ਤੁਹਾਨੂੰ ਜਰਸੀ ਬੈਟ ਦਿਖਾਉਣੇ ਆ। ਲਿਆਓ ਜੀ, ਧਿਆਨ ਨਾਲ ਇੱਧਰ ਬਾਹਰ ਕੱਢ ਦਈਏ।
ਆ ਬਾਕੀ ਸੰਧੂ ਸਾਹਿਬ ਆਪੇ ਹੀ ਸੂਈ ਸੀ ਇਹ।
ਠੀਕ ਹੈ ਜੀ।
ਸੂਣ ਤੋਂ ਬਾਅਦ ਸੰਧੂ ਸਾਹਿਬ ਇੱਕ ਚੀਜ਼ ਆਪਣਾ ਤਜਰਬਾ ਚਲੋ ਆਪਣਾ ਆਪਣਾ ਹੁੰਦਾ।
ਹਾਂ।
ਆਪਾਂ ਕਦੀ ਸੰਧੂ ਸਾਹਿਬ ਪਸ਼ੂ ਰਾਤ ਨੂੰ ਸੂੰਦਾ, ਚਲੋ ਚੰਗੀ ਗੱਲ ਆ, ਵੇਖਣਾ ਚਾਹੀਦਾ, ਉਹ ਆਪਣਾ ਆਪਣਾ ਤਜਰਬਾ।
ਹਾਂਜੀ ਹਾਂਜੀ ਹਾਂਜੀ।
ਸੰਧੂ ਸਾਹਿਬ ਆਪਾਂ ਨੂੰ ਤਕਰੀਬਨ ਪਤਾ ਹੀ ਹੁੰਦਾ ਅੱਜ ਰਾਤ ਨੂੰ ਪਸ਼ੂ ਸੂ ਪੈਣਾ।
ਹਾਂਜੀ।
ਸੰਧੂ ਸਾਹਿਬ ਆਪਾਂ ਦਵਾਗਾ ਪਾ ਕੇ ਬੰਨ ਦਈਦਾ, ਇੱਕ ਕੁੰਡਾ ਉੱਧਰ ਹੁੰਦਾ, ਇੱਕ ਰੱਸਾ ਉੱਧਰ ਪਾ ਕੇ ਬੰਨ ਦਈਦਾ ਕਿ ਪਸ਼ੂ ਜਿਹੜਾ ਸਿੱਧਾ ਖੁਰਲੀ ਵੱਲ ਰਵੇ, ਪਿੱਛੇ ਜਿਹੜੀ ਜੇਰ ਆ ਪਸ਼ੂ ਮੂੰਹ ਨਾ ਮਾਰੇ ਮੁੜ ਕੇ।
ਹਾਂ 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 ਹਾਂ।
ਦੋ ਰੱਸੇ ਪਾ ਕੇ ਬੰਨ ਦਈਦਾ ਤਾਂ ਆਰਾਮ ਨਾਲ ਸਵੇਰੇ ਉੱਠੋ, ਆਪਦਾ ਜੇਰ ਬੱਚਾ ਜਿਹੜਾ ਉਹਨੂੰ ਸਾਂਭ ਲਓ।
ਉਹ ਵੀ ਆਪਾਂ ਭੈਣ ਭਰਾਵਾਂ ਨੂੰ ਮਾੜਾ ਤਸੱਲੀ ਨਾਲ ਚਲੋ ਦੱਸ ਦਾਂਗੇ।
ਹਾਂ,
ਕੱਲ ਨੂੰ ਗਾਂਹ ਵੀ ਕਿਸੇ ਭੈਣ ਭਰਾ ਦਾ ਕੋਈ ਪਸ਼ੂ ਰਾਤ ਨੂੰ ਸੂੰਦਾ ਤੇ ਇੱਕ ਜਿਹੜੀ ਦੋਸਤੋ ਫਿਕਰ ਵਾਲੀ ਗੱਲ ਬਣੀ ਰਹਿੰਦੀ ਆ ਵੀ ਰਾਤ ਨੂੰ ਪਸ਼ੂ ਕੋਈ ਆ ਆਪਦੀ ਜੇਰ ਆ ਉਹ ਨਾ ਮੂੰਹ 'ਚ ਪਾ ਜੇ, ਠੀਕ ਆ। ਤੇ ਇਹ ਵੈੜ ਜਿਹੜੀ ਆ ਦੋਸਤੋ ਬਿਲਕੁਲ ਜਰਸੀ ਅੰਗ ਦੇ ਵਿੱਚ ਆ, ਸੂਆ ਦੂਜਾ ਸੂਈ ਆ, ਠੀਕ ਆ। ਤੇ ਬਾਕੀ ਆਰਡਰ ਉਡਰ ਦੀ ਕੁਆਲਿਟੀ ਕਾਫੀ ਸੋਹਣੀ ਆ, ਠੀਕ ਆ।
ਬਹੁਤ ਵਧੀਆ ਸੰਧੂ ਸਾਹਿਬ, ਅੱਛੀ ਆ, ਬਹੁਤ ਸੋਹਣੀ ਆ,
ਬਣਤਰ ਬੁੰਤਰ ਬਹੁਤ ਜ਼ਿਆਦਾ ਸੋਹਣੀ ਆ। ਵੈਸੇ ਸੂਹ ਦੇ ਵਿੱਚ ਆਈ ਆ ਪਰ ਫਿਰ ਵੀ ਵੇਖੋ ਨਿੱਗਰ ਪੂਰੀ, ਉਸੇ ਤਰ੍ਹਾਂ ਸਿਹਤ ਵਾਲੇ ਪਾਸਿਓਂ ਕਿਸੇ ਪਾਸਿਓਂ ਟੁੱਟ ਭੱਜ ਨਹੀਂ ਨਜ਼ਰ ਆਏਗੀ, ਬਿਲਕੁਲ ਉਵੇਂ ਮੇਨਟੇਨ ਆ, ਠੀਕ ਆ।
ਨਿੱਗਰ ਪੂਰੀ ਸੋਹਣੀ ਹਾਈਟ ਆ, ਲੰਬਾਈ ਵੀ
ਆਹ ਦੇਖੋ ਜੀ, ਬੱਚੇ ਤਾਂ ਬਹੁਤ ਕਰਦੀ ਆ। ਆਹ ਵੇਖੋ, ਆ ਇਹਨੂੰ ਤੋਰਦੇ ਹਰਵੇਲ ਥੋੜਾ ਲੰਮਾ ਤੋਰ ਦਈਏ। ਸੋ ਹਵਾਨੇ ਦੀ ਕੁਆਲਿਟੀ ਸੋਹਣੀ ਆ, ਠੀਕ ਆ ਜੀ, ਬਿਲਕੁਲ ਵਿੱਥੀ ਬੁੱਥੀ ਕਾਫੀ ਸੋਹਣੀ ਆ ਥਣਾਂ ਦੀ।
ਬਹੁਤ ਸੋਹਣਾ ਮੁੱਠੀ ਵਾਲਾ ਥਣ ਲੱਗਾ। ਹਜੇ ਭਲਾ ਭੁਲਾ ਤੋਂ ਨਿਕਲੂਗੀ ਬਾਹਰ ਇਹ, ਆ 2-4 ਦਿਨ ਦੇ ਵਿੱਚ ਹੋਰ ਥਣ ਜਿਹੜਾ ਕੱਢ ਜੂਗੀ ਇਹ।
ਹਾਂਜੀ ਠੀਕ ਆ ਜੀ, ਠੀਕ ਆ।
ਹੁਣ ਵੀ ਥਣ ਸੋਹਣਾ ਵਾ। ਲਿਆ ਗੁਰਪ੍ਰੀਤ ਬੱਚਾ ਲਿਆ ਇੱਥੇ,
ਹਾਂ ਲਓ ਜੀ,
ਲੈ ਥੱਲੇ ਲਾ ਬੱਚਾ ਇਹਦਾ, ਇੱਥੇ ਬੰਦੇ ਨੂੰ ਇੱਧਰ ਲਿਆ ਬੱਚਾ ਲਾ ਦੇ ਥੱਲੇ,
ਠੀਕ ਆ। ਸੋ ਬੱਚਾ ਲਾ ਦਿਓ, ਕੋਈ ਦੋ ਦੋ ਧਾਰਾਂ ਮਾਰ ਕੇ ਆਪਾਂ ਇੱਥੇ ਇੱਕ ਵਾਰੀ ਤਸੱਲੀ ਕਰਾ ਦਿੰਦੇ ਆ। ਚਾਰੇ ਥਣ ਚੱਲਦੇ ਆ, ਉਹਦੀ ਤਸੱਲੀ ਕਰਵਾ ਦਾਂਗੇ ਦੋਸਤੋ। ਅੱਗੋਂ ਕੋਈ ਵੀ ਵੀਰ ਆਵੇ ਆਪਦੀ ਬੋਲੀ ਤੇ ਤੁਸੀਂ ਚਵਾਈ ਕਰ ਲਿਓ, ਠੀਕ ਆ।
ਇੱਧਰ ਲਿਆਓ ਪਰੇ। ਸੰਧੂ ਸਾਹਿਬ ਇਹ ਜਿਹੜੇ ਗੁਰਪ੍ਰੀਤ ਮਾੜਾ ਜਿਹਾ ਫੜੀ
ਹਾਂਜੀ
ਚਵਾਈ ਸੰਧੂ ਸਾਹਿਬ ਇੱਕ ਅੱਧੇ ਤੇ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਓਕੇ ਓਕੇ।
ਬਾਕੀ ਚੋਣ ਚੰਗੀ ਆ।
ਹਰਵੇਲ ਕੀ ਮੁੱਲ ਵੀਰੇ ਕਰਾਂਗੇ ਇਸ ਵੈੜ ਦਾ ਜਰਸੀ ਦਾ?
ਮੁੱਲ ਸੰਧੂ ਸਾਹਿਬ ਇਹਦਾ 45,500 ਮਾਨਤਾਨ ਕਰਾਂਗੇ ਆਪਾਂ।
ਹਾਂਜੀ, 45.5 ਚ।
ਬਿਲਕੁਲ ਸੰਧੂ ਸਾਹਿਬ ਅੱਛੀ 14-15 ਲੀਟਰ ਦੁੱਧ ਚਵਾਊਗੀ, ਪਰ ਚਲੋ ਹਜੇ ਤਾਂ ਸੂਹ ਦੇ ਵਿੱਚ ਆ।
ਹਾਂਜੀ ਠੀਕ ਹੈ ਜੀ, ਬਿਲਕੁਲ।
ਪਸ਼ੂ ਜਿਹੜਾ ਅਸਕਨ ਵਿੱਚੋਂ ਮਲਵਾ ਗੰਦਗੀ ਬੱਚਾ ਹੁੰਦਾ ਬਾਹਰ ਆਇਆ ਹੁੰਦਾ, ਪੱਠਾ ਡੱਕਾ ਖਾਊਗੀ ਫੇਰ ਭਰੂਗੀ।
ਠੀਕ ਹੈ ਜੀ, ਲਿਆਓ ਜੀ, ਚਲੋ।
ਲੈ ਆਓ ਗੁਰਪ੍ਰੀਤ।
ਸੋ ਬਿਲਕੁਲ ਰੇਟ ਡਿਮਾਂਡ ਜਿਹੜੀ ਆ ਦੋਸਤੋ ਦੱਸੀ ਆ, ਵਿੱਚੋਂ ਮਾਨਤਾਨਾ ਜੋ ਵੀ ਹੈਗਾ, ਠੀਕ ਆ, ਜ਼ਰੂਰ ਹੋ ਜਾਊਗਾ। ਕੋਈ ਵੀ ਵੀਰ ਆਊਗਾ ਖਰੀਦਦਾਰ, ਕੋਈ ਮਾਨਤਾਨਾ ਹਰ ਇੱਕ ਪਸ਼ੂ ਦੇ ਵਿੱਚੋਂ ਹੁੰਦਾ, ਹਰ ਵਾਰ ਹੁੰਦਾ, ਸੋ ਉਹ ਹੋ ਜਾਊਗਾ, ਠੀਕ ਆ। ਬਾਕੀ ਵੈੜ ਚੰਗੀ ਆ, ਜਿਹੜੇ ਵੀਰ ਨੇ ਕਿਤੇ ਘਰੇ ਰੱਖਣੀ ਆ, ਬਿਲਕੁਲ ਸੂਈ ਸਵਾਈ ਆ, ਬੇਫਿਕਰੀ ਆ, ਜੇਰ ਪ੍ਰੋਪਰ ਪੈ ਗਈ ਆ। ਸੋ ਚੋ ਕੇ ਪਸਮਾ ਕੇ ਆਪਦੀ ਤਸੱਲੀ ਨਾਲ ਕੋਈ ਲੈ ਕੇ ਜਾ ਸਕਦਾ, ਠੀਕ ਆ।
ਕਿਸੇ ਨੇ ਸੰਧੂ ਸਾਹਿਬ ਆਨਲਾਈਨ ਵੀ ਮੰਗਾਉਣੀ ਹੋਵੇ, ਆਪਾਂ ਆਪਣੀ ਗਾਰੰਟੀ ਦੇ ਚਵਾ ਥਣ ਦੀ ਗਾਰੰਟੀ ਦੇ ਕੇ ਭੇਜ ਸਕਦੇ ਆ।
ਠੀਕ ਹੈ ਜੀ। ਚਵਾਈ ਆ, ਵੀਡੀਓ ਕਾਲ ਤੇ ਧਾਰਾ ਮਾਰ ਕੇ ਤਸੱਲੀ ਕਰ ਲਿਓ।
ਸੰਧੂ ਸਾਹਿਬ ਆਪਾਂ ਗੱਲ ਕਰ ਰਹੇ ਸੀ ਦਵਾਗੇ ਦੀ। ਦਵਾਗੇ ਦਾ ਮਤਲਬ ਹੁੰਦਾ ਸੰਧੂ ਸਾਹਿਬ,
ਹਾਂ।
ਆਹ ਦੇਖੋ ਜੀ, ਆਹ ਸੰਗਲ ਆ,
ਹਾਂਜੀ।
ਇਹਦਾ ਦੇਖੋ ਸੰਧੂ ਸਾਹਿਬ, ਇੱਕ ਉਸ ਕੁੰਡੇ ਨਾਲ ਆ, ਇੱਕ ਆਪਾਂ ਇਹਦੇ ਗਲ ਨੂੰ ਦੁਬਾਰਾ ਤੋਂ ਪਾ ਦੇਣਾ ਹੁੰਦਾ।
ਹਾਂਜੀ। ਹਾਂ। ਹਾਂਜੀ।
ਠੀਕ ਆ ਜੀ, ਨਾ ਇਹ ਉੱਧਰ ਜਾਊਗੀ ਨਾ ਉੱਧਰ, ਪਿੱਛੇ ਹੀ ਬੱਚਾ ਆ ਜਾਊਗਾ, ਪਿੱਛੇ ਹੀ ਜੇਰ ਆ ਜਾਊਗੀ।
ਹਾਂਜੀ। ਠੀਕ ਆ ਜੀ, ਠੀਕ ਆ।
ਸਵੇਰੇ ਆਪਣਾ ਆਰਾਮ ਨਾਲ ਪਸ਼ੂ ਨੂੰ ਸਾਂਭ ਲਓ।
ਠੀਕ ਆ ਜੀ, ਠੀਕ ਆ। ਲਓ ਵੀ ਦੋਸਤੋ, ਇਹ ਵੀ ਤੁਸੀਂ ਬਿਲਕੁਲ ਧਿਆਨ ਦੇ ਨਾਲ ਦੇਖ ਲਿਆ, ਠੀਕ ਆ।
ਇਹ ਨਹੀਂ ਕਿ ਪਸ਼ੂ ਮੁੜ ਕੇ ਚੋਰ ਖਾ ਲਊਗਾ ਜਾਂ ਕਿੱਦਾਂ।
ਬਿਲਕੁਲ ਦੋਵੇਂ ਪਾਸੇ ਬੰਨਿਆ ਜਾਂਦਾ ਪਸ਼ੂ ਦਾ ਮੂੰਹ, ਪਿੱਛੇ ਹੋਣ ਦੀ ਕੋਈ ਸੰਭਾਵਨਾ ਨਹੀਂ ਰਹਿੰਦੀ ਪਸ਼ੂ ਦੀ, ਠੀਕ ਆ ਜੀ, ਜੇਰ ਤੱਕ ਮੂੰਹ ਹੀ ਨਹੀਂ ਪਹੁੰਚਦਾ। ਅੱਛਾ ਹਰਵੇਲ ਬਾਈ, ਅਗਲੀ ਆਪਣੇ ਕੋਲ ਮੈਂਹ ਜਿਹੜੀ ਆ।
ਸੰਧੂ ਸਾਹਿਬ ਇਹ ਦੂਜੇ ਸੂਏ ਆ, ਨੀਲੀ ਦੀ ਝੋਟੀ ਆ, ਸੂਈ ਆ।
ਅੱਛਾ ਜੀ।
ਆ ਸੂਈ ਨੂੰ ਸਮਾਂ ਕਰੀਬ 4-5 ਦਿਨ ਮਗਰ ਕੱਟੀ ਆ।
ਮਗਰ ਕੱਟੀ ਆ ਗਈ ਇਹ?
ਹਾਂਜੀ।
ਲਓ ਜੀ।
ਬਾਕੀ ਸੰਧੂ ਸਾਹਿਬ ਚਲੋ ਸੇਵਾ ਸਾਰੇ ਭੈਣ ਭਰਾ ਹੀ ਕਰਦੇ ਆ, ਪਰ ਇਹ ਦੋਨੇ ਮੱਝਾਂ ਬਿਲਕੁਲ ਆਪਾਂ ਕਵਾਂਗੇ ਵੀ ਸੇਵਾ ਨਹੀਂ ਸੀ ਜਿੰਨਾ ਬੰਦਿਆਂ ਦੀ, ਉਹਨਾਂ ਕੋਲੋਂ ਆਈਆਂ ਬਿਲਕੁਲ।
ਹਾਂਜੀ। ਹਾਂਜੀ ਹਾਂਜੀ। ਇਹ ਮਗਰ ਕੱਟੀ ਹੈ?
ਇਹ ਮਗਰ ਕੱਟੀ ਆ ਜੀ।
ਇਹ ਮਗਰ ਕੱਟੀ ਹੈ, ਠੀਕ ਹੈ ਜੀ। ਸੋ ਬਿਲਕੁਲ ਝੋਟੀ ਜਿਹੜੇ ਦੋਸਤੋ ਨੀਲੀ ਦਾ ਪੱਖ ਆ, ਠੀਕ ਆ। ਤੇ ਸੂਈ ਬਿਲਕੁਲ, ਇਹ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਦੱਸਿਆ?
ਸੰਧੂ ਸਾਹਿਬ ਇਹਨੂੰ ਵੀ ਚੌਥਾ ਦੇਣਾ, ਦੂਜੀ ਨੂੰ ਵੀ ਚੌਥਾ ਦੇਣਾ।
ਠੀਕ ਆ। ਦੋ ਮੱਝਾਂ ਜਿਹੜੀਆਂ ਦੋਸਤੋ ਆਪਾਂ ਤੁਹਾਨੂੰ ਝੋਟੀਆਂ ਦਿਖਾਉਣੀਆਂ, ਦੋ ਨੂੰ 4-4 ਦਿਨ ਹੋਏ ਆ ਸੂਈਆਂ ਨੂੰ। ਤੇ ਇਹਦੇ ਥੱਲੇ ਜਿਹੜਾ ਬੱਚਾ ਫੀਮੇਲ ਕਾਫ ਆ, ਕੱਟੀ ਆ, ਸੂਆ ਦੂਜਾ।
ਸੰਧੂ ਸਾਹਿਬ ਬਿਲਕੁਲ ਨੀਲੀ ਅੱਖ ਆ ਤੇ ਮੁੱਛ ਮੱਛ ਬੱਗੀ ਆ, ਬਾਕੀ ਚੰਗੀ ਪੱਧਰ ਆ, ਝੋਟੀ ਆ।
ਹਾਂ।
ਠੀਕ ਆ, ਬਸ ਫਿੱਕਾਪਨ ਜ਼ਰੂਰ ਦਿਖਾਉਂਦੀ ਆ।
ਹਾਂਜੀ। ਹਾਂ।
ਬਾਕੀ ਚੋਣ ਬਹੁਤ ਵਧੀਆ ਸੰਧੂ ਸਾਹਿਬ, ਚਵਾਈ ਇੱਕ ਨੰਬਰ।
ਠੀਕ ਹੈ ਜੀ।
ਪਰ ਮੈਂ ਇਸ ਮੱਝ ਦੀ ਗਾਰੰਟੀ ਦਿੰਦਾ ਵਾਂ ਕਿ 10 ਕਿਲੋ ਦੁੱਧ ਚਵਾਊਗੀ।
ਹਾਂਜੀ। ਅੱਛਾ ਜੀ।
ਹਾਂ, ਪਰ ਚਵਾਊਗੀ ਅੱਜ ਤੋਂ 15ਵੇਂ ਦਿਨ ਨੂੰ,
ਹੂੰ
ਕਿਉਂਕਿ ਚੰਗੀ ਬਰੀਡ ਵਾਈਜ਼ ਆ, ਚਵਾ ਚੰਗਾ ਵਾ।
ਹੂੰ
ਬਸ ਇਹੀ ਹੈ ਕਿ ਇਹਨੂੰ ਪਿਆ ਨਹੀਂ ਹਜੇ ਕੁਛ, ਤਾਂ ਕਿਉਂਕਿ ਪਸ਼ੂ ਦੇ ਆ ਜਾਂਦੇ ਆ।
ਹੂੰ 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 ਹੂੰ। ਠੀਕ ਹੈ, ਕਈ ਵਾਰ ਨਾਰਮਲ ਦਰਮਿਆਨੀ ਸੇਵਾ ਦੇ ਵਿੱਚੋਂ ਪਸ਼ੂ ਆ ਜਾਂਦੇ ਆ, ਤੇ ਕੋਈ ਵੀਰ ਚੰਗੀ ਠੋਕ ਕੇ ਸੇਵਾ ਕਰ ਲੂਗਾ, ਕਹਿਣ ਤੋਂ ਭਾਵ ਪੂਰੀ ਰਜਮੀ ਸੇਵਾ ਕਰ ਲੂਗਾ, ਠੀਕ ਆ ਜੀ। ਤੇ ਝੋਟੀ ਨੂੰ ਤੁਸੀਂ ਦੁੱਧ ਜਿਹੜਾ ਵੀਰਾਂ ਦਾ ਵੀ 9 10 10 ਲੀਟਰ ਤੱਕ ਚਵਾਈ ਕਰ ਸਕਦੇ ਜੇ। ਬਾਕੀ ਮਗਰ ਵੀ ਕੱਟੀ ਆ, ਕੋਈ ਸ਼ੌਂਕ ਜਿਹੜਾ ਦੋਸਤੋ ਵੀਰ ਨੂੰ ਹੁੰਦਾ ਵੀ ਮਗਰ ਕੱਟੀ ਹੋਵੇ, ਕੱਟੀ ਵੀ ਪੂਰੀ ਤੁਸੀਂ ਸ਼ੌਂਕ ਨਾਲ ਸਾਂਭ ਸਕਦੇ ਜੇ, ਠੀਕ ਆ।
ਬਾਕੀ ਸੰਧੂ ਸਾਹਿਬ ਵੇਲ ਪੱਖੋਂ ਫੁੱਲ ਆ, ਲੰਬਾਈ ਬਹੁਤ ਆ ਮੱਝ ਦੀ।
ਹਾਂਜੀ ਹਾਂਜੀ। ਲਓ ਜੀ।
ਬਾਕੀ ਅੱਜ ਸਵੇਰੇ ਚੋ ਕੇ ਆਈ ਸੀ, ਥੋੜਾ ਲੇਟ ਹੋ ਗਏ, ਤਾਂ ਇਸ ਕਰਕੇ ਥੋੜੀ ਦਿੱਖ ਘੱਟ ਦਿੰਦੀ, ਸ਼ਾਮ ਨੂੰ ਪੂਰੀ ਬਣ ਜੂਗੀ।
ਹਾਂਜੀ। ਠੀਕ ਆ। ਤੇ ਕਿੰਨਾ ਮੁੱਲ ਪੈਂਦਾ?
ਮੁੱਲ ਸੰਧੂ ਸਾਹਿਬ ਇਹਦਾ ਜਿਹੜਾ ਲੈ ਦੇ ਹੀ ਆਪਾਂ ਕਰਾਂਗੇ 58.500 ਰੁਪਈਆ ਛੋਟ ਕਰਾਂਗੇ, 500 ਰੁਪਈਆ ਛੋਟ।
58.5 ਚੋਂ? ਠੀਕ ਆ ਜੀ। ਲਓ ਜੀ, 58,500 ਦੇ ਵਿੱਚੋਂ 500 ਰੁਪਇਆ ਦੋਸਤੋ ਛੋਟ ਛੱਪਾ ਹੈ, ਮਾਨਤਾਨ ਹੋ ਜਾਊਗਾ, ਠੀਕ ਆ। ਸੋ ਇਸ ਤੋਂ ਬਾਅਦ ਅਗਲੀ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਉਣੀ ਹੈ, ਇਹ ਵੀ ਸੂਈ ਹੈ ਜੀ।
ਇਹ ਵੀ ਸੰਧੂ ਸਾਹਿਬ ਸੂਈ ਆ, ਪਿੱਛੇ ਇਹਦੇ ਉਹ ਕੱਟਾ ਵਾ, ਇਹ ਵੀ 4-5 ਦਿਨ ਦੀ ਸੂਈ ਆ।
ਇਹਨੂੰ ਵੀ 4 ਕੁ ਦਿਨ ਦਾ ਸਮਾਂ ਹੋ ਗਿਆ। ਮਗਰ ਇਹਦੇ ਮੇਲ ਕਾਫ ਆ, ਬੱਚਾ ਇੱਕ ਵਾਰੀ ਤੁਸੀਂ ਦੇਖ ਲਓ, ਬਾਕੀ ਮੱਝ ਤੁਹਾਨੂੰ ਪ੍ਰੋਪਰ ਦਿਖਾ ਦਿੰਦੇ ਤੋਰ ਕੇ।
ਬਿਲਕੁਲ ਇਹ ਵੀ ਦੂਜੇ ਸੂਏ ਹੀ ਝੋਟੀ ਆ।
ਠੀਕ ਹੈ ਜੀ।
ਇਹ ਵੀ ਕੂਲੀ ਮਤਲਬ ਸਿੰਗੀ ਸੁੰਗੀ ਬਹੁਤ ਸੋਹਣੀ ਆ।
ਠੀਕ ਹੈ।
ਲਿਓ ਜੀ, ਠੀਕ ਹੈ ਜੀ। ਆਹ ਦੇਖੋ, ਸੂਆ ਦੂਜਾ ਤੇ ਤਕਰੀਬਨ ਕੋਈ 4 ਦਿਨ ਦੀ ਸੂਈ ਆ। ਮਗਰ ਇਹਦੇ ਵੀ ਮੇਲ ਕਾਫ ਆ, ਬੱਚਾ ਜਿਹੜਾ ਇਹਦੇ ਮਗਰ ਵੀ, ਠੀਕ ਹੈ ਜੀ।
ਥਾਣ ਥੂਣ ਦੀ ਕੁਆਲਿਟੀ ਸੰਧੂ ਸਾਹਿਬ ਮੱਝਾਂ ਦੋਨਾਂ ਦੀ ਬੜੀ ਆ।
ਕੱਟਾ। ਬਿਲਕੁਲ ਜੀ। ਲਿਓ ਜੀ।
ਥਾਣ ਥੂਣ ਸੰਧੂ ਸਾਹਿਬ ਬਹੁਤ ਟੌਪ ਦਾ ਲੱਗਾ ਝੋਟੀ ਨੂੰ, ਸਿੰਗੀ ਵੀ ਬਹੁਤ ਵਧੀਆ।
ਆਹ ਲਓ।
ਬਿਲਕੁਲ ਰਾਉਂਡ ਸ਼ੇਪ ਚ ਆ।
ਕਿੰਨਾ ਕੁ ਦੁੱਧ ਹੋਣੇ ਤੇ ਥੱਲੇ?
ਸੰਧੂ ਸਾਹਿਬ ਇਹ ਦੋਨਾਂ ਥੱਲੇ 6-6 ਕਿਲੋ ਆ ਕਰੀਬ।
ਬੌਲਾ?
ਬੌਲਾ ਹੀ ਆ।
4-4 ਦਿਨ ਦੀਆਂ ਸੂਈਆਂ ਬੋਲੇ ਮੰਨ ਸਕਦੇ ਆ।
ਬੌਲੇ ਚ ਬੌਲੇ ਚ। ਫੜ ਬੰਦ। ਬਾਕੀ ਸੰਧੂ ਸਾਹਿਬ ਭੈਣ ਭਰਾਵਾਂ ਨੂੰ ਤਕਰੀਬਨ ਹੀ ਪਤਾ ਹੁੰਦਾ ਕਿ ਬੌਲਾ ਜਿਹੜਾ ਉਹਨੂੰ ਆਪਾਂ ਕੋਈ ਮਿੰਤੀ 'ਚ ਨਹੀਂ ਰੱਖਦੇ। ਅਸਲ ਦੁੱਧ ਦਾ ਜਿਹੜਾ ਲੈਵਲ ਹੁੰਦਾ 20 ਤੋਂ 25 ਦਿਨ ਦੇ ਵਿੱਚ ਜਾ ਕੇ ਬਣਦਾ, ਪੀਕ ਲੈਵਲ ਕੀ ਆ ਪਸ਼ੂ ਦਾ।
ਬਿਲਕੁਲ ਜੀ, ਬਿਲਕੁਲ।
ਹਾਂ, ਕਈ ਵਾਰ ਪਸ਼ੂ ਥੱਲੇ 18-18 ਕਿਲੋ ਦੁੱਧ ਹੁੰਦਾ ਤੇ ਜਿਹੜਾ ਬੌਲਾ ਉਹ 4-5 ਲੀਟਰ ਹੀ ਹੁੰਦਾ।
ਹੂੰ ਹੂੰ ਬਿਲਕੁਲ।
ਇਹ ਨਹੀਂ ਪਤਾ ਚੱਲਦਾ ਪਸ਼ੂ ਕਿੱਥੇ ਦਾ ਕਿੱਥੇ ਜਾਂਦਾ।
ਤੇ ਹਰਵੇਲ ਦਾ ਮੁੱਲ ਕਿੰਨਾ ਰਹੂਗਾ?
ਮੁੱਲ ਸੰਧੂ ਸਾਹਿਬ ਇਹਦਾ 55,500 ਲੈ ਦੇ।
55.5। ਲਓ ਜੀ, ਬਿਲਕੁਲ ਰੇਟ ਵਾਜਬ ਆ, ਜਾਇਜ਼ ਰੇਟ ਆ, ਛੋਟੇ ਛੋਟੇ ਰੇਟ ਆ ਤੇ ਤਾਜ਼ੀਆਂ ਸੂਈਆਂ ਬਿਲਕੁਲ ਇਹ ਝੋਟੀਆਂ ਨੇ, ਦੂਜੇ ਦੂਜੇ ਸੂਵੇ।
ਬਿਲਕੁਲ। ਬਾਕੀ ਸੰਧੂ ਸਾਹਿਬ ਜੇ ਕੋਈ ਇਹਨਾਂ ਨੂੰ ਸਾਂਭ ਲੂਗਾ, ਦੋਨੇ ਮੱਝਾਂ ਵਾਧੇ ਬੰਦੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ, ਨਵੀਆਂ ਮੱਝਾਂ ਨੇ।
ਹਾਂਜੀ, ਆ ਬਿਲਕੁਲ ਬਿਲਕੁਲ ਜੀ। ਸੋ ਬਾਕੀ ਥਣ ਥੁਣ ਵੀ ਪੂਰੇ ਵਧੀਆ, ਠੀਕ ਹੈ, ਚਾਰੇ ਥਣ ਇੱਕੋ ਜਿਹੇ ਸਾਈਜ਼ ਵਿੱਚ।
ਬਾਕੀ ਜੇ ਧਾਰਾਂ ਮਰਾਉਣੀਆਂ ਤਾਂ ਆਪਾਂ ਦੋਨਾਂ ਦੀਆਂ ਦੋ ਦੋ ਮਰਾ ਦਿੰਦੇ ਆ।
ਹਾਂਜੀ, ਆ ਲਓ,
ਛੱਡ ਮੜਾ ਗੁਰਪ੍ਰੀਤ ਬੱਚਾ।
ਠੀਕ ਆ। ਨੰਬਰ ਇੱਕ ਵਾਰੀ ਹਰਵੇਲ ਸਿੰਘ ਬੋਲ ਦਈਏ।
9906388025, 9906382025।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਬਾਈ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ। ਚਾਰ ਪਸ਼ੂ ਦਿਖਾਏ ਆ, ਚਾਰੇ ਨਰਕ ਪਰਖ ਵਾਲੇ ਆ ਪਸ਼ੂ, ਤਸੱਲੀ ਵਾਲੇ ਆ, ਕੋਈ ਵੀਰ ਖਰੀਦ ਸਕਦਾ ਘਰ ਆਣ ਕੇ ਵਿਜ਼ਿਟ ਕਰਕੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।